ਫਿਰੋਜ਼ਪੁਰ ਦਾ ਹੜ੍ਹ ਪ੍ਰਭਾਵਿਤ ਖੇਤਰ, ਜਿੱਥੇ ਫਸਲਾਂ ਦੀ ਬਿਜਾਈ Prabh Aasra ਸੰਸਥਾ ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਦੇਖ ਸਕਦੇ ਹੋ ਤਕਰੀਬਨ ਸੱਤ ਤੋਂ ਅੱਠ ਟਰੈਕਟਰ ਇਸ ਸਮੇਂ ਜਿਹੜੇ ਇਸ ਇਸ ਸਮੇਂ ਹੜ੍ਹ ਪ੍ਰਭਾਵਿਤ ਖੇਤਰ 'ਚੋਂ ਫਸਲਾਂ ਖਰਾਬ ਹੋ ਚੁੱਕੀਆਂ ਸੀ, ਉਹਨਾਂ ਨੂੰ ਤਿਆਰ ਕੀਤਾ ਜਾ ਰਿਹਾ ਹੈ Prabh Aasra ਸੰਸਥਾ ਵੱਲੋਂ। ਭਾਈ ਸਾਹਿਬ ਜੀ, ਇਹ ਕਿੰਨੇ ਟਰੈਕਟਰ ਚੱਲ ਰਹੇ ਹੈਗੇ ਤੇ ਇਹ ਅੱਜ ਬਾਈ ਬਿਜਾਈ ਜਿਹੜੀ ਸ਼ੁਰੂ ਕਰ ਦਿੱਤੀ ਗਈ ਹੈ?
ਹਾਂਜੀ ਭਾਈ ਸਾਹਿਬ, ਆ ਬੇਨਤੀ ਹੈ ਸਮੂਹ ਸੰਗਤ ਨੂੰ ਕਿ ਪਿੰਡ ਰੁਕਣੇ ਵਾਲਾ ਵਿੱਚ ਅੱਜ ਤਕਰੀਬਨ ਦਸ ਟਰੈਕਟਰਾਂ ਦੀ ਸ਼ੁਰੂਆਤ ਹੋ ਗਈ ਹੈ ਕਣਕ ਦੀ ਬਿਜਾਈ ਵਾਸਤੇ। ਦਸ ਟਰੈਕਟਰ ਚੱਲ ਰਹੇ ਹੈ। ਤਾਂ ਧੰਨਵਾਦ ਹੈ ਸਮੂਹ ਸਾਧ ਸੰਗਤ ਦਾ, ਇਹ- ਇਹ ਅੰਦਰੋਂ ਹਿੰਦ- ਇੰਡੀਆ ਚੋਂ ਤੇ ਬਾਹਰ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਹੈ ਜਿਹੜੇ ਕਿ ਸਹਿਯੋਗ ਕਰ ਰਹੇ ਹੈ। ਤੇ ਅੱਜ ਦੇਖੋ ਤੁਸੀਂ ਟਰੈਕਟਰ ਚੱਲ ਰਹੇ ਹੈ। ਜਿਹੜਾ ਭੈਣ ਭਰਾਵਾਂ ਦਾ ਨੁਕਸਾਨ ਹੋ ਗਿਆ ਸੀਗਾ ਕ- ਝੋਨੇ ਦਾ, ਤੇ ਉਹਦੀ ਕਣਕ ਦੀ ਬਿਜਾਈ ਦੀ ਹੈ ਜਿਹੜੀ ਅੱਜ ਸ਼ੁਰੂਆਤ ਹੋ ਗਈ ਹੈ ਜੀ।
ਹੂੰ ਅੱਠ ਅੱਠ ਟਰੈਕਟਰ ਜਿਹੜੇ ਤਵੀਆਂ ਤੇ, ਦੋ ਟਰੈਕਟਰ ਜਿਹੜੇ ਫਾਲਿਆਂ ਤੇ ਲਗਾ ਦਿੱਤੇ ਗਏ ਆ। ਤੇਲ ਵੀ ਪਵਾਇਆ ਗਿਆ ਜੀ ਸਾਰੇ ਟਰੈਕਟਰ।
ਹਾਂਜੀ ਹਾਂਜੀ, ਸਾਰੇ ਟਰੈਕਟਰਾਂ ਦੀਆਂ ਟੈਂਕੀਆਂ ਫੁੱਲ ਕਰਕੇ ਸ਼ੁਰੂਆਤ ਕਰਤੀ ਹੈ ਤੇ ਸ਼ਾਮ ਤੱਕ ਅੱਜ ਮੈਨੂੰ ਲੱਗਦਾ ਹੈ ਵੀ ਇਹ ਵੀ ਕਾਫੀ ਕੰਮ ਹੈ ਜਿਹੜਾ ਨੇੜ ਚ ਆ ਜਾਊਗਾ ਕਣਕ ਦੀ ਬਿਜਾਈ ਦਾ, ਕਿਉਂ ਜ਼ਮੀਨਾਂ ਜਿਹੜੀਆਂ ਬੱਤਰ ਆ ਗਈਆਂ ਏ ਤੇ ਹੁਣ ਬਿਜਾਈ ਜ਼ਿਆਦਾ ਲੇਟ ਨਾ ਹੋਵੇ, ਤੇ ਇਹਦੇ ਕਰਕੇ ਅੱਜ ਸ਼ੁਰੂਆਤ ਹੋ ਗਈ ਹੈ। ਤੇ ਨਾਲ ਸਾਡੇ ਨਾਲ ਭਾਈ ਸਾਹਿਬ ਭਾਈ ਤਜਿੰਦਰ ਸਿੰਘ ਜੀ ਯੂ ਐਸ ਏ ਵਾਲੇ ਤੇ ਟੀਮ ਸਾਡੀ ਜਗਬੀਰ ਸਿੰਘ ਜੀ ਸਾਰੇ ਲੱਗੇ ਹੋਏ ਨੇ।
ਵੀਰ ਜੀ, ਗੱਲ ਗੋਦ ਲੈਣ ਦੀ ਹੋ ਰਹੀ ਸੀ, ਪਰ ਇੱਥੇ ਦਾ ਕੰਮੇ ਹੋਰ ਹੋ ਗਿਆ।
ਹਾਂਜੀ,
ਤੁਸੀਂ ਬਿਜਾਈ ਪਹਿਲਾਂ ਹੀ ਸ਼ੁਰੂ ਕਰ ਦਿੱਤੀ ਗਈ ਹੈ, ਕਿਉਂਕਿ ਜ਼ਿਆਦਾਤਰ ਪਹਿਲਾਂ ਗੱਲ ਕੀਤੀ ਜਾਂਦੀ ਸੀ ਕਿ ਗੋਦ ਲੈ ਲੈ, ਗੋਦ ਲੈ ਲੈ, ਪਰ ਹੁਣ ਤੱਕ ਟਰੈਕਟਰ ਨਹੀਂ ਕੋਈ ਬੋੜਿਆ ਸੀ, ਨਾ ਪ੍ਰਸ਼ਾਸਨ ਦਾ ਨਾ ਹੀ ਕਿਸੇ ਹੋਰ ਦਾ। ਪਰ ਹੁਣ ਜਿਹੜੀ ਬਿਜਾਈ ਸ਼ੁਰੂ ਕਰ ਦਿੱਤੀ, ਕਿੰਨਾ ਕੁ ਰਿਲੀਫ ਮਿਲੂਗਾ ਜੀ?
ਬਿਲਕੁਲ ਜੀ, ਗੱਲ ਇਹ ਹੈ ਵੀ ਠੀਕ ਹੈ, ਸਾਰੀਆਂ ਸੰਸਥਾਵਾਂ ਆਪਣੇ ਆਪਣੇ ਲੈਵਲ ਤੇ ਕਰ ਰਹੀਆਂ ਨੇ, ਗੋਦ ਲਏ ਨੇ, ਕਿਸ ਬੇਸ ਤੇ ਲਏ ਨੇ, ਪਰ ਜਿਹੜੀ ਲੋੜ ਹੈ ਉਹ ਲੋੜ ਹੁਣ ਹੈ। ਜੇ ਹੁਣ ਆਪਾਂ ਗੋਦ ਲੈ ਕੇ ਮਤਲਬ ਪੰਦਰਾਂ ਦਿਨਾਂ ਨੂੰ ਮਤਲਬ ਹੋਰ ਕੋਈ ਕੰਮ ਕਰਾਂਗੇ ਤਾਂ ਉਹ ਤਾਂ ਲੇਟ ਹੋ ਜਾਏਗਾ, ਉਹ ਕੀਤਾ ਹੋਇਆ ਮਤਲਬ ਸਹੀ ਨਹੀਂ ਹੋਣਾ।
ਹੂੰ
ਸਾਨੂੰ ਜਿਹੜੇ ਵੀਰ ਨੇ ਇਹਨਾਂ ਪਿੰਡਾਂ ਦੇ, ਇਹਨਾਂ ਦੀ ਇਹ ਰਿਕੁਐਸਟ ਆ ਰਹੀ ਕਿ ਜ਼ਮੀਨ ਬੱਤਰ ਆ ਰਹੀ ਹੈ, ਕਿਉਂਕਿ ਝੋਨੇ ਦੇ ਮਾਰੇ ਹੋਏ ਨੇ ਆਲਰੇਡੀ।
ਹੂੰ
ਅਗਲਿਆਂ ਨੂੰ ਇਹ ਲੱਗਦਾ ਵੀ ਜੇ ਕਣਕ ਨਾ ਟਾਈਮ ਤੇ ਬੀਜ ਹੋਈ, ਕਣਕ ਤੋਂ ਵੀ ਜਾਂਦੇ ਲੱਗਾਂਗੇ। ਸੋ ਸੰਗਤਾਂ ਦੀ ਜਿਹੜੀ ਬੇਨਤੀ ਆ ਉਹਨਾਂ ਨੂੰ ਪ੍ਰਵਾਨ ਕਰਦੇ ਹੋਏ Prabh Aasra ਸੰਸਥਾ ਵੱਲੋਂ ਇਹ ਜਿੰਨੇ ਵੀ ਦਸ ਗਿਆਰਾਂ ਟਰੈਕਟਰ ਲਾਏ ਹੋਏ ਨੇ, ਇਹ ਪਚੱਤਰ ਕਿੱਲੇ ਅੱਜ ਆਪਾਂ ਵਾਹੁਣੇ ਆ। ਅੱਜ ਕਹਿ ਰਿਹਾ ਕੱਲ ਨੂੰ ਦੋਹਰ ਪਾ ਕੇ ਪਰਸੋਂ ਨੂੰ ਸੁਹਾਗਾ ਮਾਰ ਕੇ ਬਿਜਾਈ ਲਈ ਤਿਆਰ ਹੋ ਜਾਣੀ ਹੈ। ਦੀਵਾਲੀ ਤੋਂ ਬਾਅਦ ਇਹ ਸਾਰੀ ਜ਼ਮੀਨ ਆਪਾਂ ਨੇ ਡਾਏ ਦਾ ਰੇਂਜ ਹੋ ਗਿਆ, ਆਪਣਾ ਬੀਜ ਦਾ ਰੇਂਜ ਹੋ ਗਿਆ, ਤੇ ਆਪਾਂ ਬੀਜ ਦੇਣੀ ਹੈ ਇਹਨਾਂ ਦੀ ਕਣਕ। ਵਿਦਨ ਵੀਕ ਸਾਰਾ ਇਹਨਾਂ ਦਾ ਕੰਪਲੀਟ ਹੋ ਜਾਏਗਾ ਇਹਨਾਂ ਦੋਵਾਂ ਪਿੰਡਾਂ ਦਾ।
ਤੁਹਾਡੇ ਵੱਲੋਂ ਅਪੀਲ ਵੀ ਇੱਕ ਕੀਤੀ ਗਈ ਸੀ, ਜਿਹੜੇ ਵੀਰ ਸਹਿਯੋਗ ਕਰਨਾ ਚਾਹੁੰਦੇ, ਆਸਟ੍ਰੇਲੀਆ ਤੋਂ ਵੀ ਭੈਣ ਪਹੁੰਚੀ ਆ, ਹੋਰ ਵੀ ਜਿਹੜੇ ਵੀਰ ਪਹੁੰਚੇ ਹੈਗੇ, ਕਿਸ ਤਰ੍ਹਾਂ ਦੇਖਦੇ ਹੋ ਸਾਰੇ ਸਹਿਯੋਗ?
ਬਿਲਕੁਲ ਜੀ, ਦੇਖੋ ਇਹ ਕੰਮ ਐਡਾ ਵੱਡਾ ਵੀ ਇੱਥੇ ਮਾਇਆ ਦੀ ਬਹੁਤ ਜ਼ਰੂਰਤ ਹੈ, ਦਸਵੰਧ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜਿੰਨੇ ਵੀ ਵੀਰ ਯੂ ਐਸ ਏ ਚੋਂ, ਆਸਟ੍ਰੇਲੀਆ, ਕੈਨੇਡਾ, ਕਿਤੇ ਵੀ ਇਹ ਵੀਡੀਓ ਨੂੰ ਵਾਚ ਕਰਦੇ ਆ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਨੇ। Prabh Aasra dot org ਤੇ ਜਾ ਕੇ ਨੰਬਰ ਲੈ ਸਕਦੇ ਨੇ। ਭਾਈ ਸ਼ਮਸ਼ੇਰ ਸਿੰਘ ਜੀ ਯੂ ਐਸ ਏ ਦੇ ਟੂਰ ਤੇ ਨੇ, ਉਹਨਾਂ ਨੂੰ ਸੰਪਰਕ ਕਰ ਸਕਦੇ ਹੋ, ਤੁਸੀਂ ਸਾਨੂੰ ਸਿੱਧਾ ਸੰਪਰਕ ਕਰ ਸਕਦੇ ਹੋ। ਪਰ ਜ਼ਰੂਰਤ ਬਹੁਤ ਹੈ ਸੰਗਤ ਜੀ ਤੁਹਾਡੀ, ਮਤਲਬ ਅਪੀਲ ਹੈ ਤੁਹਾਨੂੰ ਇਹ ਦੁਬਾਰਾ ਕਿ ਇਹ ਕੰਮ ਅਸੀਂ ਗਰਾਊਂਡ ਤੇ ਰਹਿ ਕੇ ਤਾਂ ਕਰ ਰਹੇ ਹਾਂ ਕਿ ਜਿਹੜਾ ਸੰਗਤ ਦਾ ਦਸਵੰਧ ਹੈ ਸਹੀ ਜਗ੍ਹਾ ਤੇ ਤੇ ਸਹੀ ਟਾਈਮ ਤੇ ਲੱਗੇ।
ਤੁਸੀਂ ਦੇਖ ਸਕਦੇ ਹੋ ਵੀਰ ਦਿਨ ਰਾਤ ਇੱਕ ਕਰਕੇ ਜਿਹੜੇ ਇੱਥੇ ਫਸਲਾਂ ਤਿਆਰ ਜਿਹੜੀਆਂ ਕਰਵਾਈਆਂ ਜਾ ਰਹੀਆਂ ਹੈਗੀਆਂ, ਕਿਉਂਕਿ ਕਈ ਦਿਨਾਂ ਤੋਂ ਤਕਰੀਬਨ ਦੋ ਮਹੀਨੇ ਤੋਂ ਉੱਪਰ ਦਾ ਸਮਾਂ ਲੱਗ ਗਿਆ ਹੈ। Prabh Aasra ਸੰਸਥਾ ਨੂੰ ਪਹਿਲਾਂ ਰੈਸਕਿਊ ਕੀਤਾ ਗਿਆ, ਮੈਡੀਸਿਨ ਦੀ ਸੇਵਾ ਚੱਲੀ ਹੈ, ਹੁਣ ਫਸਲਾਂ ਦੀ ਗੱਲ ਹੋ ਰਹੀ ਹੈ ਤੇ ਨਾਲ ਹੀ ਉਹ ਘਰਾਂ ਦੀ ਜਿਹੜੇ ਹੜ੍ਹ ਦੇ ਕਾਰਨ ਟੁੱਟ ਚੁੱਕੇ ਸੀ, ਗਿਰ ਚੁੱਕੇ ਸੀ, ਬਹੁਤ ਐਮਰਜੈਂਸੀ ਹਾਲਾਤਾਂ ਦੇ ਵਿੱਚ ਰਹਿਣਾ ਪੈ ਰਿਹਾ ਸੀ। ਤਾਂ ਇਸ ਸਮੇਂ ਇਹ ਹਾਲਾਤ ਤੁਸੀਂ ਦੇਖ ਸਕਦੇ ਹੋ, ਰੁਕਣੇ ਵਾਲਾ, ਬੰਡਾਲਾ, ਧੀਰਾਕਰ, ਨਿਹਾਲਾ ਨਵੇਰਾ, ਇਹ ਪਿੰਡਾਂ ਦੇ ਵਿੱਚ ਸੇਵਾਵਾਂ ਜਿਹੜੀਆਂ Prabh Aasra ਸੰਸਥਾ ਵੱਲੋਂ ਨਿਭਾਈਆਂ ਜਾ ਰਹੀਆਂ। ਅੱਜ ਜਿਹੜੀ ਸ਼ੁਰੂਆਤ ਹੋਈ ਹੈ ਉਹ ਰੁਕਣੇ ਵਾਲਾ ਪਿੰਡ ਤੋਂ ਸ਼ੁਰੂਆਤ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਬਹੁਤ ਗਿਣਤੀ ਜਿਹੜੇ ਟਰੈਕਟਰ ਹੈਗੇ ਇੱਥੇ ਲੱਗੇ ਹੋਏ ਆ ਤੇ ਇਹ ਸੇਵਾਵਾਂ ਜਿਹੜੀਆਂ ਨਿਭਾ ਰਹੇ ਹੈਗੇ ਆ। ਤੁਸੀਂ ਵੀ ਸਹਿਯੋਗ ਕਰ ਸਕਦੇ ਹੋ, ਫਿਜ਼ੀਕਲ ਵੀ ਸਹਿਯੋਗ ਕਰ ਸਕਦੇ ਹੋ। ਤੁਸੀਂ ਇੱਥੇ ਆ ਕੇ ਸਾਨੂੰ ਟਰੈਕਟਰਾਂ ਦੀ ਵੀ ਲੋੜ ਹੈਗੀ ਆ, ਸਾਨੂੰ ਡੀਜ਼ਲ ਦੀ ਵੀ ਲੋੜ ਹੈਗੀ ਆ ਤੇ ਬਹੁਤ ਸਾਰੇ ਜਿਹੜੇ ਸਮਾਜ ਸੇਵੀ ਸੱਜਣ ਹੈਗੇ ਆ ਇਹਦੇ ਵਿੱਚ ਸਹਿਯੋਗ ਵੀ ਕਰ ਰਹੇ ਹੈਗੇ ਆ।
ਉੱਚੀ ਤੇ ਕਰ ਲੈ ਜੀ।
ਆ ਤੁਸੀਂ ਦੇਖ ਲਓ ਕਿ ਇਹ ਟਰੈਕਟਰ ਜਿਹੜੇ ਹੈਗੇ ਆ ਲਗਾਤਾਰ ਹੁਣ ਕਈ ਦਿਨ ਚੱਲਣੇ ਹੈਗੇ, ਡੇਲੀ ਇਹਨਾਂ ਦੇ ਜਿਹੜੇ ਟੈਂਕੀਆਂ ਫੁੱਲ ਕਰਾ ਦਿੱਤੀਆਂ ਜਾਂਦੀਆਂ ਏ। ਉਦੋਂ ਬਾਅਦ ਇਹ ਵੀਰ ਜਿਹੜੇ ਕੁਝ ਲੋਕਲ ਸੱਜਣ ਵੀ ਆ, ਵਲੰਟਰੀ ਸੇਵਾ ਕਰ ਰਹੇ ਹੈਗੇ ਆ। ਤੇ ਮੈਂ ਗੱਲਬਾਤ ਤੁਹਾਡੀ ਕਰਵਾ ਦਿੰਦਾ ਏ, ਕਿਉਂਕਿ ਇਹ ਸੇਵਾ ਦਾ ਕਾਰਜ ਏਦਾਂ ਏ ਕਿ ਉਹਦੇ ਵਿੱਚ ਸਾਡੇ ਨਾਲ ਆਸਟ੍ਰੇਲੀਆ ਤੋਂ ਵੀ ਭੈਣ ਲਾਈਵ ਚੱਲ ਰਿਹਾ ਹੈਗਾ। ਇਹ ਸੇਵਾਵਾਂ ਜਿਹੜੀਆਂ ਨਿਭਾਈਆਂ ਜਾ ਰਹੀਆਂ, ਕਿੱਥੇ ਤੋਂ ਤੁਸੀਂ ਆਏ ਹੋ ਤਾਂ ਕਿਸ ਤਰ੍ਹਾਂ ਤੁਹਾਡੇ ਮਨ 'ਚ ਭਾਵਨਾ ਆਈ ਕਿ ਇੱਥੇ ਪਹੁੰਚਣਾ ਹੈ?
ਵਾਹਿਗੁਰੂ ਜੀ, ਅਮ ਸਾਡੀ ਬੇਟੀ ਇੰਸਟਾਗ੍ਰਾਮ ਚਲਾਉਂਦੀ ਹੈ ਤੇ ਉਹਨੇ ਜਦੋਂ ਆਪਾਂ ਦੇਖਿਆ ਮੀਡੀਆ ਤੇ ਕਿ ਬਹੁਤ ਜ਼ਿਆਦਾ ਬੁਰਾ ਹਾਲ ਹੈ ਪੰਜਾਬ ਵਿੱਚ ਹੜ੍ਹਾਂ ਦੇ ਨਾਲ, ਤੇ ਫਿਰ ਉਹਨੇ ਰਿਕੁਐਸਟ ਪਾਈ ਇੰਸਟਾਗ੍ਰਾਮ ਤੇ ਸਾਰੇ ਲੋਕਾਂ ਨੂੰ, ਸਾਰੇ ਜਿੰਨੇ ਵੀ ਜੁੜੇ ਹੋਏ ਸੰਗਤਾਂ ਦੇ ਨਾਲ, ਕਿ ਪੰਜਾਬ ਵਾਸਤੇ ਅਸੀਂ ਕੁਛ ਉਪਰਾਲਾ ਕਰੀਏ। ਤੇ ਫਿਰ ਅੱਠ ਅੱਠ ਸਾਢੇ ਅੱਠ ਲੱਖ ਇਕੱਠਾ ਹੋਇਆ ਸੀਗਾ। ਫਿਰ ਅਸੀਂ ਇੱਥੇ ਆਏ ਹਾਂ Prabh Aasra ਟੀਮ ਦੇ ਕੋਲ ਤੇ ਅਸੀਂ ਮਿਲ ਕੇ ਸਾਰੇ ਉਹਨਾਂ ਦੇ ਨਾਲ ਜਿੱਧਰ ਜਿੱਧਰ ਸਾਨੂੰ ਦਿਖਾ ਰਹੇ, ਉਹਨਾਂ ਦੇ ਪ੍ਰੋਜੈਕਟ ਚੱਲਦੇ ਪਏ ਆ, ਅਸੀਂ ਉਹ ਉੱਥੇ ਵਿਜ਼ਿਟ ਕੀਤਾ ਤੇ ਅਸੀਂ ਉਹਨਾਂ ਨੂੰ ਪੇ ਕੀਤਾ ਜਿੱਦਾਂ ਜਿੱਦਾਂ ਉਹਨਾਂ ਨੇ ਸਾਨੂੰ ਕਿਹਾ। ਇੱਥੇ ਛੇ ਸੌ ਲੀਟਰ ਤੇਲ ਦੀ ਸੇਵਾ ਹੋਈ ਆ, ਹੁਣ ਸਾਨੂੰ ਹੋਰ ਘਰਾਂ ਵਿੱਚ ਲੈ ਕੇ ਜਾਣਗੇ ਤੇ ਅਸੀਂ ਉਹਨਾਂ ਦੇ ਨਾਲ ਜਾ ਕੇ ਸਾਰੀਆਂ ਸੇਵਾਵਾਂ ਨਿਭਾਵਾਂਗੇ ਮਹਾਰਾਜ ਦੀ ਕਿਰਪਾ ਦੇ ਨਾਲ। ਤੇ ਆਪ ਜੀ ਦਾ thank you ਕਰਨਾ ਚਾਹੁੰਦੇ, ਬਹੁਤ ਬਹੁਤ ਧੰਨਵਾਦ ਜੀ। ਚੜ੍ਹਦੀਆਂ ਕਲਾ ਬਖਸ਼ਣ ਮਹਾਰਾਜ, ਜਿੱਦਾਂ ਹੀ ਤੁਹਾਡੇ ਕੋਲ ਅੱਗੇ ਵੀ ਸੇਵਾ ਲੈਂਦੇ ਰਹਿਣ ਜਦ ਜਦ ਵੀ ਲੋੜ ਪਵੇ ਮਨੁੱਖਤਾ ਦੀ, ਸਿੱਖਾਂ ਵਿੱਚ ਸੇਵਾ ਦੀ, ਤੇ ਚੜ੍ਹਦੀਆਂ ਕਲਾ ਬਖਸ਼ਣ ਮਹਾਰਾਜ।
ਧੰਨਵਾਦ ਇਹ ਭੈਣ ਜੀ ਤੇ ਇਹਨਾਂ ਨਾਲ ਮਾਤਾ ਜੀ ਤੇ ਸਾਰਾ ਪਰਿਵਾਰ ਜਿਹੜਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਰ ਜੀ ਵੀ ਇੱਥੇ ਸਾਰੇ ਪਹੁੰਚੇ ਸੀ ਤੇ ਇਹ ਸੇਵਾਵਾਂ ਨਿਭਾਉਣ ਦੇ ਲਈ। ਤੇ ਨਾਲ ਹੀ ਮੇਰੇ ਨਾਲ ਜਗਵੀਰ ਵੀਰ ਜੋ ਕਈ ਕਈ ਦਿਨਾਂ ਤੋਂ ਇੱਥੇ ਸੇਵਾਵਾਂ ਨਿਭਾ ਰਹੇ ਹੈਗੇ। ਵੀਰ, ਜਿਹੜਾ ਅੱਜ ਦਾ ਕਾਰਜ ਹੈਗਾ ਸਵੇਰ ਤੋਂ ਸ਼ੁਰੂ ਹੋ ਚੁੱਕਿਆ ਸੀ, ਮਕਾਨਾਂ ਦੀ ਵੀ ਜਿਹੜੀ ਸੇਵਾ ਚੱਲ ਰਹੀ, ਨਾਲ ਨਾਲ ਹੁਣ ਟਰੈਕਟਰਾਂ ਦੀ ਵੀ ਸੇਵਾ ਚਲਾਈ ਹੈ ਜੀ।
ਹਾਂਜੀ ਹਾਂਜੀ, ਇਹ ਹੁਣ ਆਪਣੇ ਵਾਹੁਣ ਲੱਗੇ ਹੋਏ ਆ ਜੀ, ਤੇ ਇਹਦੇ ਵਿੱਚ ਇਸ ਵੇਲੇ ਆਪਣੇ ਤਕਰੀਬਨ ਕਿੰਨੇ ਲੱਗੇ ਹੋਏ ਆ ਜੀ?
ਦਸ ਟਰੈਕਟਰ ਲੱਗੇ।
ਦਸ ਟਰੈਕਟਰ ਲੱਗੇ ਹੋਏ ਆ ਜੀ।
ਤੇ ਇਹਦੇ ਚ ਜਿਹੜਾ ਕਿ ਬਾਹ ਕੇ ਵੀ ਦਿੱਤਾ ਜਾ ਰਿਹਾ, ਨਾਲ ਬੀਜ ਕੇ ਅ, ਡਾਏ ਵਗੈਰਾ ਸਾਰਾ ਅ, ਪ੍ਰਬੰਧ ਹੋ ਗਿਆ ਹੈ ਜੀ?
ਸਾਰੀ ਚੀਜ਼ ਦਾ ਪ੍ਰਬੰਧ ਕਰ ਰਹੇ ਹਾਂ, ਅਜੇ ਡਾਏ ਦਾ ਪ੍ਰਬੰਧ ਚੱਲ ਰਿਹਾ।
ਜਿਹੜੇ ਸਹਿਯੋਗੀ ਵੀਰ ਵਿੱਚ ਸਹਿਯੋਗ ਕਰਨਾ ਚਾਹੁੰਦੇ, ਉਹਨਾਂ ਨੂੰ ਕੀ ਕੀ ਅਪੀਲ ਕਰਨਾ ਚਾਹੋਗੇ ਤੁਸੀਂ?
ਤੁਸੀਂ ਮਤਲਬ ਹਾਲਾਤ ਤਾਂ ਦੇਖ ਰਹੇ ਹੋ ਸਾਰੀ ਜਗ੍ਹਾ, ਤੁਸੀਂ ਵੀਡੀਓਜ਼ ਵੀ ਦੇਖ ਰਹੇ ਹੋ ਆਨਲਾਈਨ, ਤੇ ਤੁਸੀਂ ਜੇ ਹੋ ਸਕਦਾ ਆ ਤਾਂ ਜਿਸ ਤਰੀਕੇ ਨਾਲ ਤੁਹਾਨੂੰ ਲੱਗਦਾ ਇੱਥੇ ਸੇਵਾ ਕਰਨੀ ਚਾਹੀਦੀ ਹੈ, ਉਸ ਤਰੀਕੇ ਨਾਲ
ਕੀ ਕੀ ਚੀਜ਼ਾਂ ਦੀ ਲੋੜ ਹੈਗੀ ਜੀ ਜ਼ਿਆਦਾ?
ਜੇ ਜੇ ਜਿਹੜਾ ਵੀ ਸਮਾਜ ਸੇਵੀ ਬੰਦਾ ਆਪਣਾ ਹੈਗਾ ਨਾ ਮੈਂਬਰ, ਕੋਈ ਆ ਕੇ ਟਰੈਕਟਰ ਨਾਲ ਸੇਵਾ ਕਰਨਾ ਚਾਹੁੰਦਾ, ਡੀਜ਼ਲ ਦੀ ਸੇਵਾ ਕਰਨਾ ਚਾਹੁੰਦਾ ਹੈ,
ਇੱਥੇ ਤਾਂ
ਹੂੰ
ਜਿਵੇਂ ਮਕਾਨਾਂ ਦੀ ਸੇਵਾ ਚੱਲਦੀ ਹੈ ਲੋੜਵੰਦ ਮਕਾਨਾਂ ਦੀ, ਉੱਥੇ ਕੋਈ ਕਰਨਾ ਸੀਮੈਂਟ ਦੀ, ਇੱਟਾਂ ਦੀ ਸੇਵਾ ਕਰਨਾ ਚਾਹੁੰਦਾ, ਇੱਥੇ ਕੋਈ ਡੀਏਪੀ ਦੀ, ਬੀਜ ਦੀ ਸੇਵਾ ਕਰਨਾ ਚਾਹੁੰਦਾ ਹੈ ਤਾਂ ਆ ਕੇ ਕਰ ਸਕਦਾ ਹੈ।
ਡਾਏ ਦੀ ਸੇਵਾ ਕਰਨਾ ਚਾਹੁੰਦਾ।
ਕਿਉਂਕਿ ਸਾਰਿਆਂ ਨੂੰ ਦਿਖਦਾ ਕਿ ਬਿਜਾਈ ਦਾ ਹੁਣ ਟਾਈਮ ਹੈ ਪੂਰਾ ਸ਼ੁਰੂ ਹੋ ਗਿਆ, ਉਹ ਤੋਂ ਬਾਅਦ ਫਿਰ ਗਿੱਲ ਵੀ ਸੁੱਕ ਜਾਣੀ ਹੈ, ਹੈ ਨਾ। ਤੇ ਅੱਜ ਸ਼ੁਰੂਆਤ ਹੋ ਗਈ ਹੈ, ਪਰਮਾਤਮਾ ਦੀ ਕਿਰਪਾ ਸਦਕਾ ਉਮੀਦ ਹੈ ਕਿ ਬਹੁਤ ਜਲਦੀ ਜਿਹੜਾ ਸਮਾਪਤ ਹੋ ਜਾਊਗਾ ਕੰਮ।
ਹਾਂ, ਤੁਸੀਂ ਦੇਖ ਸਕਦੇ ਹੋ ਇਹ Prabh Aasra ਦੀ ਅ, ਸਾਰੀ ਟੀਮ ਇੱਥੇ ਮੌਜੂਦ ਹੈ ਜੀ ਤੇ ਸੇਵਾਵਾਂ ਜਿਹੜੀਆਂ ਇਹ ਨਿਭਾਈਆਂ ਜਾ ਰਹੀਆਂ ਹੈਗੀਆਂ। ਅ, ਰੁਕਣੇ ਵਾਲਾ ਪਿੰਡ ਤੋਂ ਲੈ ਕੇ ਬੰਡਾਲਾ ਪਿੰਡ, ਨਿਹਾਲਾ ਨਵੇਰਾ ਤੇ ਨਾਲ ਹੀ ਧੀਰਾ ਘਰ, ਇੱਥੇ ਜਿਹੜੀਆਂ ਲਗਾਤਾਰ ਸੇਵਾਵਾਂ, ਮਕਾਨਾਂ ਦੀ ਸੇਵਾ ਹੋਵੇ ਜਾਂ ਮੈਡੀਕਲ ਦੀ ਸੇਵਾ ਹੋਵੇ, ਤੇ ਨਾਲ ਹੀ ਹੁਣ ਖੇਤ ਤਿਆਰ ਕਰਨ ਦੀ ਜਿਹੜੀ ਸੇਵਾ ਹੈਗੀ ਹੈ, ਰੁਕਣੇ ਵਾਲੇ ਤੋਂ ਜਿਹੜੀ ਸ਼ੁਰੂਆਤ ਹੋ ਚੁੱਕੀ ਹੈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਜਿਹੜੇ ਵੀਰ ਸਹਿਯੋਗ ਕਰਨਾ ਚਾਹੁੰਦੇ ਹੋ ਤੇ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਨਹੀਂ, ਉਹ ਕਹਿੰਦੇ ਵੀ ਚੱਲਣ ਦੋ।